ਕੀ ਅੱਜ ਦਾ ਸ਼ਰੂਮ ਨੇ ਅਗਲ ਇਧਰ ਸੁਪੀਤ ਸਿੰਘ ਬਾਦਲਵਾੜਾ ਜਿਸ ਮਕਸਦ ਨਾਲ ਉਹ ਹੋਂਦ ਵਿੱਚ ਆਇਆ ਸੀ ਕੀ ਉਹ ਅੱਜ ਆਪਣੇ ਫਰਜ਼ ਅਦਾ ਕਰ ਰਿਹਾ ਆਪਣੇ ਕੌਮ ਦੇ ਪ੍ਰਤੀ ਆਪਣੇ ਸੂਬੇ ਦੇ ਪ੍ਰਤੀ ਆਪਣੇ ਕਿਸਾਨਾਂ ਦੇ ਪ੍ਰਤੀ ਪੰਜਾਬ ਬਚਾਓ ਯਾਤਰਾ ਗੱਡ ਰਹੇ ਨੇ ਸਰਦਾਰ ਸੁਪੀਤ ਸਿੰਘ ਬਾਦਲ ਤਾਂ ਮੈਂ ਉਹਨਾਂ ਨੂੰ ਚਾਰ ਸਵਾਲ ਅੱਜ ਦਿੱਤਾ ਜਿਬ ਉਹ ਬਹੁਤ ਪੁਰਾਣੀਆਂ ਗੱਲਾਂ ਕਰਨ ਦੀ ਲੋੜ ਨਹੀਂ ਹੈਗੀ ਕਿ ਉਹ ਇਹਨਾਂ ਮੁੱਦਿਆਂ ਦੇ ਉੱਤੇ ਆਪਣਾ ਸਟੈਂਡ ਸਪਸ਼ਟ ਕਰਨ ਸਭ ਤੋਂ ਵੱਡਾ ਮੁੱਦਾ ਅੱਜ ਦੇਸ਼ ਦੇ ਸਾਹਮਣੇ ਆ ਰਿਹਾ ਘੱਟ ਗਿਣਤੀਆਂ ਦੇ ਸਾਹਮਣੇ ਕਿ ਭਾਜਪੀ ਦੀ ਜਿਹੜੀ ਸਟੇਟ ਹੈ ਉੱਤਰਾਖੰਡ ਉੱਥੇ ਉਹ ਯੂਨੀਫਾਰਮ ਸਿਵਲ ਕੋਡ ਲਾਗੂ ਕਰਨ ਜਾ ਰਹੇ ਕੈਬਨਿਟ ਨੇ ਅਪਰੂਵਲ ਦਿੱਤੀ ਹੈ ਔਰ ਉਸ ਯੂਨੀਫਾਰਮ ਸਿਵਲ ਕੋਡ ਦਾ ਮਤਲਬ ਇਹ ਹੋਏਗਾ ਕਿ ਜਿੰਨੇ ਵੀ ਸਾਡੇ ਰੀਤੀ ਰਿਵਾਜ ਧਾਰਮਿਕ ਸਾਡੇ ਜਿਹੜੇ ਹੋਣਗੇ ਅਧਿਕਾਰ ਫੰਕਸ਼ਨਸ ਉਹ ਸਾਨੂੰ ਇਕੋ ਧਰਮ ਜਿਹੜਾ ਲਾਗ ਡਾਉਣਗੇ ਉਹ ਹਿੰਦੂ ਲਾਅ ਦੇ ਅਨੁਸਾਰ ਆਪਣੇ ਕਰਨੇ ਪੈਣਗੇ ਤਾਂ ਸੁਖਬੀਰ ਸਿੰਘ ਬਾਦਲ ਨੂੰ ਇਸ ਯਾਤਰਾ ਦੇ ਦੌਰਾਨ ਯੂਨੀਫਾਰਮ ਸਿਵਲ ਕੋਰਟ ਦੇ ਮਤਲਕ ਉਹਨਾਂ ਦੀ ਕੀ ਰਾਏ ਹੈ ਇਹ ਦੱਸਣੀ ਚਾਹੀਦੀ। ਤੀਸਰਾ ਮਸਲਾ ਹੈਗਾ ਜੱਥੇਦਾਰ ਗੁਰਦੇਵ ਸਿੰਘ ਕੋਂਕੇ ਦੇ ਜਿਹੜਾ ਫਿਜ਼ੀਕਲ ਐਲੀਮੀਨੇਸ਼ਨ ਹੈ ਮਤਲਬ ਕਿ ਉਹਨਾਂ ਨੂੰ ਮukti 31 ਸਾਲ ਪਹਿਲਾਂ ਚੱਕ ਕੇ ਪੁਲਿਸ ਨੇ ਇੱਕ ਝੂਠੇ ਪੁਲਿਸ ਮੁਕਾਬਲੇ ਵਿੱਚ ਮਾਰਤਾ ਇਹ ਤਕਰੀਬਨ ਜਾਗੀਜ਼ਾ ਹਰ ਗੱਲ ਹੈ। 15 ਸਾਲ ਦੇ ਰਾਜ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਜੱਥੇਦਾਰ ਗੁਰਦੇਵ ਸਿੰਘ ਕੋਂਕੇ ਦੇ ਉਹ ਇਨਸਾ ਉਹਦੇ ਪਰਿਵਾਰ ਨੂੰ ਇਨਸਾਫ ਦੇਣ ਦੀ ਗੱਲ ਕਿਉਂ ਨਹੀਂ ਕੀਤੀ ਹੁਣ ਪੰਜਾਬ ਜਾਂ ਪੰਜਾਬ ਬਚਾਉ ਤਾਂ ਤੈਨੂੰ ਪੰਜਾਬ ਬਚੂਗਾ ਨਾ ਅਗਰ ਇੱਥੇ ਇਨਸਾਫ ਪਸੰਦੀ ਦੀ ਗੱਲ ਚੱਲੇਗੀ ਤੇ ਸਿੱਖਾਂ ਨੂੰ ਇਨਸਾਫ ਮਿਲੇਗਾ ਤੇ ਅਕਾਲ ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੀ ਪੈਰੋਕਾਰ ਪਾਰਟੀ ਕਹਿੰਦੀ ਨਾ ਆਪਣੇ ਆਪ ਨੂੰ ਤਾਂ ਫਿਰ ਦਸਨ ਕੇ ਜਥੇਦਾਰ ਕੌਣ ਕੇ ਦੇ ਉੱਤੇ ਇਹਨਾਂ ਦਾ ਪ੍ਰੋਐਕਟਿਵ ਰੋਲ ਕੀ ਹੈ ਚੌਥਾ ਇਹ ਸੂ ਇਸ਼ੂ ਸੀਗਾ ਕਿ ਜਿਹੜਾ ਅ ਅੰਮ੍ਰਿਤਪਾਲ ਔਰ ਉਹਦੇ ਸਾਥੀਆਂ ਨੂੰ ਜਿਹੜਾ ਉਹਨਾਂ ਨੇ ਐਨਐਸਸੀ ਦੇ ਤਹਿਤ ਗ੍ਰਿਫਤਾਰ ਕੀਤਾ ਪੰਜਾਬ ਦੇ ਵਿੱਚ ਐਨਐਸ ਵਿਚ ਲਾ ਕੇ ਨੌਜਵਾਨਾਂ ਨੂੰ ਅਸਾਮੀਆਂ ਜ਼ਿਲ੍ਹਿਆਂ ਵਿੱਚ ਭੇਜਿਆ ਕਿ ਉਸ ਦੇ ਖਿਲਾਫ ਕੇਂਦਰ ਦੇ ਕੋਲ ਜਾਂ ਕਿਸੇ ਅਦਾਲਤ ਵਿੱਚ ਆਵਾਜ਼ ਉਠਾਈ ਮੈਨੂੰ ਨਜ਼ਰ ਨਹੀਂ ਆਈ ਸੋ ਇਹ ਚਾਰ ਮੁੱਦੇ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ ਪਬਲਿਕ ਡੋਮੇਨ ਵਿੱਚ ਦੱਸਣੇ ਚਾਹੀਦੇ ਹਨ ਉਹਨਾਂ ਨੂੰ ਆ ਕੇ ਕਹਿਣਾ ਚਾਹੀਦਾ ਵਾ ਕਿ ਆ ਚਾਰ ਮੁੱਦੇ ਆ ਚਾਰ ਮੁੱਦਿਆਂ ਦੇ ਉੱਤੇ ਸਾਡਾ ਸਟੈਂਡ ਹੈ ਦੋਸਤੋ ਅੱਜ ਦਾ ਬਹੁਤ ਅਹਿਮ ਵਿਸ਼ਾ ਤੁਹਾਡੇ ਨਾਲ ਮੈਂ ਜਿਹੜੀ ਗੱਲ ਕਰਨਾ ਚਾਹੁੰਦਾ ਕਿ ਕੀ ਅੱਜ ਦਾ ਸ਼ਰੋਮ ਨਹੀਂ ਅਕਾਲੀ ਦਰ ਸੁਪੀਤ ਸਿੰਘ ਬਾਦਲਵਾਲਾ ਜਿਸ ਮਕਸਦ ਨਾਲ ਜਿਸ ਜਦੋ ਜਹਤ ਤੋਂ ਬਾਅਦ ਗੁਰਦੁਆਰਾ ਆਜ਼ਾਦੀ ਲਹਿਰ ਅੱਜ ਤੋਂ 100 ਸਾਲ ਤੋਂ ਉੱਤੇ ਉਹਦੀ ਲੜਾਈ ਲੜੀ ਗਈ ਜਿਸ ਮਕਸਦ ਨਾਲ ਉਹ ਹੋਂਦ ਵਿੱਚ ਆਇਆ ਸੀ ਕਿ ਉਹ ਅੱਜ ਆਪਣੇ ਫਰਜ਼ ਅਦਾ ਕਰ ਰਿਹਾ ਆਪਣੀ ਕੌਮ ਦੇ ਪ੍ਰਤੀ ਆਪਣੇ ਸੂਬੇ ਦੇ ਪ੍ਰਤੀ ਆਪਣੇ ਕਿਸਾਨਾਂ ਦੇ ਪ੍ਰਤੀ ਮੇਰੇ ਹਿਸਾਬ ਦੇ ਨਾਲ ਜੇ ਮੈਂ ਤਾਜ਼ੀਆਂ ਗੱਲਾਂ ਤਿੰਨ ਚਾਰ ਉਦਾਹਰਣ ਦੇ ਕੇ ਕਹਿਣਾ ਚਾਹੁੰਦਾ ਕਿ ਮੇਰੇ ਹਸਾਬ ਦੇ ਨਾਲ ਉਹ ਲੀਹੋਂ ਲੱਥੇ ਹੋਏ ਨੇ ਜਿਹੜਾ ਜਿਹੜਾ ਸਿਧਾਂਤ ਸੀ ਸ਼੍ਰੋਮਣੀ ਅਕਾਲੀ ਦਲ ਦਾ ਉਹ ਲੀਹੋਂ ਲੱਥੇ ਹੋਏ ਨੇ ਤੁਸੀਂ ਕਹੋਗੇ ਕਿ ਤੁਹਾਨੂੰ ਕਿਉਂ ਚਿੰਤਾ ਮੈਨੂੰ ਇਸ ਲਈ ਚਿੰਤਾ ਕਿਉਂਕਿ ਇੱਕ ਪੰਜਾਬ ਲਈ ਔਰ ਇੱਕ ਮੈਂ ਖੁਦ ਅਕਾਲੀ ਦਲ ਦੇ ਪਰਿਵਾਰ ਵਿੱਚ ਪੈਦਾ ਹੋਇਆ ਠੀਕ ਹੈ ਅੱਜ ਮੈਂ ਕਾਂਗਰਸ 'ਚਾਂ ਲੇਕਿਨ ਮੈਂ ਕਦੀ ਵੀ ਸ਼੍ਰੋਮਣੀ ਅਕਾਲੀ ਦਲ ਦਾ ਗਲੋਰੀਅਸ ਹਿਸਟੋਰੀਕਲ ਪਾਸਟ ਜਿਹੜਾ ਉਸ ਪਾਰਟੀ ਦਾ ਹੈਗਾ ਉਹਦੀ ਨੁਕਤਾਚੀਨੀ ਕਦੀ ਨਹੀਂ ਕੀਤੀ ਮੈਂ ਮੌਜੂਦਾ ਲੀਡਰਸ਼ਿਪ ਦੀ ਨੁਕਤਾਚੀਨੀ ਜ਼ਰੂਰ ਕਰਦਾ ਕਿਉਂਕਿ ਹੁਣ ਉਹ ਪੰਜਾਬ ਬਚਾਓ ਯਾਤਰਾ ਕਰ ਰਹੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਤਾਂ ਮੈਂ ਉਹਨਾਂ ਨੂੰ ਚਾਰ ਸਵਾਲ ਅੱਜ ਦਿੱਤਾ ਜਿਵੇਂ ਬਹੁਤ ਪੁਰਾਣੀਆਂ ਗੱਲਾਂ ਕਰਨ ਦੀ ਲੋੜ ਨਹੀਂ ਹੈਗੀ ਕਿ ਉਹ ਇਹਨਾਂ ਮੁੱਦਿਆਂ ਦੇ ਉੱਤੇ ਆਪਣਾ ਸਟੈਂਡ ਸਪਸ਼ਟ ਕਰਨ ਸਭ ਤੋਂ ਵੱਡਾ ਮੁੱਦਾ ਅੱਜ ਦੇਸ਼ ਦੇ ਸਾਹਮਣੇ ਆ ਰਿਹਾ ਘਟ ਗਿਣਤੀਆਂ ਦੇ ਸਾਹਮਣੇ ਕਿ ਭਾਜਪਾ ਦੀ ਜਿਹੜੀ ਸਟੇਟ ਹੈ ਉੱਤਰਾਖੰਡ ਉੱਥੇ ਉਹ ਯੂਨੀਫਾਰਮ ਸਿਵਲ ਕੋਡ ਲਾਗੂ ਕਰਨ ਜਾ ਰਹੇ ਕੈਬਨਿਟ ਨੇ ਅਪਰੂਵਲ ਦਿੱਤੀ ਹੈ ਔਰ ਉਸ ਯੂਨੀਫਾਰਮ ਸਿਵਲ ਕੋਡ ਦਾ ਮਤਲਬ ਇਹ ਹੋਏਗਾ ਕਿ ਜਿੰਨੇ ਵੀ ਸਾਡੇ ਰੀਤੀ ਰਿਵਾਜ ਧਾਰਮਿਕ ਸਾਡੇ ਜਿਹੜੇ ਹੋਣਗੇ ਅਧਿਕਾਰ ਫੰਕਸ਼ਨਸ ਉਹ ਸਾਨੂੰ ਇੱਕੋ ਧਰਮ ਜਿਹੜਾ ਲਾਅ ਬਣਾਉਣਗੇ ਉਹ ਹਿੰਦੂ ਲਾਅ ਦੇ ਅਨੁਸਾਰ ਆਪਣੇ ਕਰਨੇ ਪੈਣਗੇ ਇਹਦਾ ਬਹੁਤ ਵੱਡਾ ਇਫੈਕਟ ਮੁਸਲਮਾਨਾਂ ਤੇ ਵੀ ਪੈਣਾ 크ਰਿਸਚIANS ਤੇ ਵੀ ਪੈਣਾ ਦਲਤਾਂ ਤੇ ਵੀ ਪੈਣਾ ਤੇ ਨਾਲ ਸਿੱਖਾਂ ਤੇ ਵੀ ਪੈਣਾ ਕਿਉਂਕਿ ਜਿਹੜਾ ਆਪਾਂ ਬਹੁਤ ਦੇਰ ਤੋਂ ਕਹਿ ਰਹੇ ਕਿ ਸਾਡਾ ਆਨੰਦ ਮੈਰਿਜ ਐਕਟ ਹੋਣਾ ਚਾਹੀਦਾ ਤੁਸੀਂ ਗੁਰਦੁਆਰਾ ਸਾਹਿਬ ਵਿੱਚ ਆਨੰਦ ਮੈਰਿਜ ਆਨੰਦ ਕਾਰਜ ਕਰ ਸਕਦੇ ਹੋ ਕੋਈ ਪ੍ਰੋਬਲਮ ਨਹੀਂ ਗੀ ਲੇਕਿਨ ਉਹਦੀ ਰਜਿਸਟ੍ਰੇਸ਼ਨ ਵਿਲ ਬੀ ਅੰਡਰ ਦਾ ਹਿੰਦੂ ਲਾਅ ਇਹ ਇੱਕ ਸਿਧਾਂਤਕ ਇੱਕ ਅ ਵੱਡਾ ਫੈਸਲਾ ਜਿਹੜਾ ਬੀਜੇਪੀ ਕਰਨ ਜਾ ਰਹੀ ਹੈ ਉਹ ਉਹਨਾਂ ਨੇ ਸਿਰਫ ਇੱਕ ਸਟੇਟ ਜੱਜ ਹੁਣ ਕੀਤਾ ਵਾ ਪਰ 24 ਦੀਆਂ ਲੋਕ ਸਭਾ ਇਲੈਕਸ਼ਨ ਤੋਂ ਬਾਅਦ ਇਹ ਸਾਰੇ ਦੇਸ਼ ਵਿੱਚ ਲਾਗੂ ਹੋਵੇ ਤਾਂ ਸੁਖਬੀਰ ਸਿੰਘ ਬਾਦਲ ਨੂੰ ਇਸ ਯਾਤਰਾ ਦੇ ਦੌਰਾਨ ਯੂਨੀਫਾਰਮ ਸਿਵਲ ਕੋਡ ਦੇ ਮੁਤਲਕ ਉਹਨਾਂ ਦੀ ਕੀ رائے ਹੈ ਇਹ ਦੱਸਣੀ ਚਾਹੀਦੀ ਦੂਸਰਾ ਲਗਭਗ ਅ অলমোস্ট 2 ਸਾਲ ਚੱਲੇ ਨੇ ਫਰੀਦਕੋਟ ਦੇ ਐਸਐਸਪੀ ਨੇ ਇੱਕ ਪ੍ਰੋਸੀਕਿਊਸ਼ਨ ਦੀਸ ਸੈਂਕਸ਼ਨ ਮੰਗੀਆ ਹੋਮ ਡਿਪਾਰਟਮੈਂਟ ਪੰਜਾਬ ਸਰਕਾਰ ਕੋਲੋਂ ਜਿਹੜਾ ਡੇਰਾ ਸੱਚਾ ਸੌਦਾ ਦਾ ਜਿਹੜਾ ਹੈੱਡ ਆ ਕਿਉਂਕਿ ਉਹਦੇ ਖਿਲਾਫ ਜਿਹੜੇ ਬੇਅਦਬੀ ਦੇ ਤੇ ਬਰਗਾੜੀ ਦੇ ਕੇਸ ਹੋਏ ਉਹਦੇ ਵਿੱਚ ਇੱਕ ਮਾਮਲਾ ਰਜਿਸਟਰਡ ਆ ਧਾਰਾ 295ਏ ਔਰ 153ਏ ਇਹ ਨਾਰਮਲ ਕੋਰਸ ਵਿੱਚ ਡਿਸਟ੍ਰਿਕਟ ਪੁਲਿਸ ਆਪਣੇ ਲੈਵਲ ਦੇ ਉੱਤੇ ਕਿਸੇ ਨੂੰ ਪ੍ਰੋਸੀਕਿਊਟ ਜਾਂ ਕਿਸੇ ਦਾ ਚਲਾਨ ਨਹੀਂ ਕਰ ਸਕਦੀ। ਉਹਨਾਂ ਨੇ ਭਗਵੰਤ ਮਾਨ ਨੂੰ ਇਹ ਫਾਈਲ ਭੇਜੀ ਬੜੀ ਦੇਰ ਤੋਂ ਲੇਕਿਨ ਉਹਨੇ ਉਹ ਦਬ ਕੇ ਰੱਖੀ ਹੋਈ ਆ। ਚਲੋ ਉਹਦਾ ਉਹ ਉਹਨੇ ਕਿਉਂ ਦੱਬਿਓ ਛੱਡ ਦਿਓ। ਲੇਕਿਨ ਸ਼੍ਰੋਮਣੀ ਅਕਾਲੀ ਦਲ ਨੇ ਐਡੇ ਇੰਪੋਰਟੈਂਟ ਕੇਸ ਅਗਰ ਉਹ ਕਹਿੰਦੇ ਨੇ ਕਿ ਬੇਅਦਬੀਆਂ ਸਾਡੇ ਲਈ ਬਹੁਤ ਇੰਪੋਰਟੈਂਟ ਕੇਸ ਆ ਗੁਰੂ ਗ੍ਰੰਥ ਸਾਹਿਬ ਦਾ ਇਨਸਾਫ ਹੋਣਾ ਚਾਹੀਦਾ ਵਾ ਔਰ ਪਿੱਛੇ ਜੇ ਸੁਪੀਰ ਸਿੰਘ ਬਾਦਲ ਨੇ ਇਸ ਮੁੱਦੇ ਤੇ ਮਾਫੀ ਵੀ ਮੰਗੀ ਆ। ਤਾਂ ਉਹ ਦੱਸਣ ਕਿ ਜਿਹੜਾ ਉਸ ਨੂੰ ਪ੍ਰੋਸੀਕਿਊਸ਼ਨ ਦੀ ਆਗਿਆ ਨਹੀਂ ਦੇ ਰਿਹਾ ਭਗਵੰਤ ਮਾਨ ਉਹਦੇ ਖਿਲਾਫ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਨੇ ਕੀ ਜਦਦ ਜਹਿਦ ਕੀਤੀ ਆ ਪਬਲਿਕ ਡੋਮੇਨ ਚ ਉਹਦੇ ਵਾਸਤੇ ਕੀ ਇਹਨਾਂ ਦਾ ਪ੍ਰੋਗਰਾਮ ਹੈ ਕੀ ਹੁਲਕਿਆ ਤੇ ਗਾਂ ਕੀ ਕਰਨਾ ਹੈਗਾ ਇਹ ਵੀ ਦੱਸਣ ਤੀਸਰਾ ਮਸਲਾ ਹੈਗਾ ਜੱਥੇਦਾਰ ਗੁਰਦੇਵ ਸਿੰਘ ਕੋਂਕੇ ਦੇ ਜਿਹੜਾ ਅ ਫਿਜ਼ੀਕਲ ਇਲੀਮੀਨੇਸ਼ਨ ਆ ਮਤਲਬ ਕਿ ਉਹਨਾਂ ਨੂੰ ਮੁਕਤੀ 31 ਸਾਲ ਪਹਿਲਾਂ ਚੱਕ ਕੇ ਪੁਲਿਸ ਨੇ ਇੱਕ ਝੂਠੇ ਪੁਲਿਸ ਮੁਕਾਬਲੇ ਵਿੱਚ ਮਾਰਤਾ ਇਹ ਤਕਰੀਬਨ ਜਾਗਜ਼ਾਹਰ ਗੱਲ ਆ ਔਰ ਇਸ ਮੁਤਲਕ ਵੀ ਰਿਪੋਰਟ ਜਿਹੜੀ ਸੀ ਕਿ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਬਣਦੇ ਨੇ 1997 ਤੋਂ ਲੈ ਕੇ 2002 ਚ ਫਿਰ ਬਣਦੇ ਨੇ 2000 ਸ਼ਾਇਦ 7 ਚ ਔਰ 10 ਸਾਲ ਫਿਰ ਇਹਨੇ 15 ਸਾਲ ਦੇ ਰਾਜ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਜੱਥੇਦਾਰ ਗੁਰਦੇਵ ਸਿੰਘ ਕੋਂਕੇ ਦੇ ਉਹ ਇਨਸਾਫ ਉਹਦੇ ਪਰਿਵਾਰ ਨੂੰ ਇਨਸਾਫ ਦੇਣ ਦੀ ਗੱਲ ਕਿਉਂ ਨਹੀਂ ਕੀਤੀ ਉਹ ਜਿਹੜੀ ਐਡੀਜੀਪੀ ਦੀ ਇੱਕ ਬੜੀ ਵੱਡੀ ਰਿਪੋਰਟ ਜਿਹੜੀ ਹੁਣ ਪਬਲਿਕ ਡੋਮੇਨ ਚ ਆ ਗਈ ਹੈ ਮਿਸਟਰ ਸ਼ਹਿਦ ਬੀਪੀ ਤਿਵਾੜੀ ਸੀਗੇ ਉਹਨਾਂ ਨੇ ਇੱਥੋਂ ਤੱਕ ਗੱਲ ਕਹਿ ਦਿੱਤੀ ਸੀ ਕਿ ਕਿ ਪੁਲਿਸ ਨੇ ਚੱਕਿਆ ਕਰੋ ਸਟੈਬਲਿਸ਼ ਕਰਤਾ ਤਾਂ ਪੁਲਿਸ ਨੇ ਚੱਕਿਆ ਤੇ ਫਿਰ ਉਹ ਕਿਹਦੀ ਕਸਟਡੀ ਵਿੱਚ ਸੀਗਾ ਉਹ ਕਿੱਦਾਂ ਮਾਰੇਗਾ ਉਹ ਅਗਲੀ ਇਨਵੈਸਟੀਗੇਸ਼ਨ ਸੀਗੀ। ਔਰ ਵੱਡੇ ਬਾਦਲ ਸਾਹਿਬ ਨੇ ਪ੍ਰੋਮਿਸ ਕੀਤਾ ਸੀਗਾ ਕਿ ਸਾਡੀ ਸਰਕਾਰ 97 ਵਿੱਚ ਬਣੇਗੀ ਤਾਂ ਅਸੀਂ ਟਰੂਥ ਕਮਿਸ਼ਨ ਸਟੈਬਲਿਸ਼ ਕਰਾਂਗੇ। ਜਿਨ੍ਹਾਂ ਨੇ ਵੀ ਜਿਨ੍ਹਾਂ ਨੌਜਵਾਨਾਂ ਦੇ ਘਰਾਂ ਵਿੱਚ ਕੋਈ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰੇ ਗਏ ਨੇ ਜਾ ਜਿੰਨਾ ਪੁਲਿਸ ਵਾਲਿਆਂ ਨੇ ਮਾਰੇ ਅਸੀਂ ਉਹਦਾ ਅਕਾਉਂਟੇਬਲ ਉਹਨਾਂ ਨੂੰ ਹੋਲਡ ਕਰਾਂਗੇ ਲੇਕਿਨ ਕੁਛ ਨਹੀਂ ਕੀਤਾ 15 ਸਾਲ ਵਿੱਚ ਹੁਣ ਪੰਜਾਬ ਜਾਂ ਪੰਜਾਬ ਬਚਾਓ ਤਾਂ ਤਾਈਂ ਉਹ ਪੰਜਾਬ ਬਚੂਗਾ ਨਾ ਅਗਰ ਇੱਥੇ ਇਨਸਾਫ ਪਸੰਦੀ ਦੀ ਗੱਲ ਚੱਲੀਗੀ ਤੇ ਸਿੱਖਾਂ ਨੂੰ ਇਨਸਾਫ ਮਿਲੇਗਾ ਤੇ ਅਕਾਲ ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੀ ਪੈਰੋਕਾਰ ਪਾਰਟੀ ਕਹਿੰਦੀ ਨਾ ਆਪਣੇ ਆਪ ਨੂੰ ਤਾਂ ਫਿਰ ਦੱਸਣ ਕਿ ਜੱਥੇਦਾਰ ਕੌਣ ਕੇ ਦੇ ਉੱਤੇ ਇਹਨਾਂ ਦਾ ਪ੍ਰੋਐਕਟਿਵ ਰੋਲ ਕੀ ਆ ਠੀਕ ਹੈ ਐਸਟੀਪੀਸੀ ਨੇ ਕਮੇਟੀ ਬਣਾਤੀ ਅਸੀਂ ਕਾਨੂੰਨੀ ਲੜਾਈ ਲੜਾਂਗੇ that is not enough ਚੌਥਾ ਇਸੂ ਇਸੂ ਸੀਗਾ ਕਿ ਜਿਹੜਾ ਅ ਅੰਮ੍ਰਿਤਪਾਲ ਔਰ ਉਹਦੇ ਸਾਥੀਆਂ ਨੂੰ ਜਿਹੜਾ ਉਹਨਾਂ ਨੇ ਐਨਐਸਏ ਦੇ ਤਹਿਤ ਗ੍ਰਿਫਤਾਰ ਕੀਤਾ ਪੰਜਾਬ ਦੇ ਵਿੱਚ ਐਨਐਸਏ 'ਚ ਲਾ ਕੇ ਨੌਜਵਾਨਾਂ ਨੂੰ ਅਸਾਮੀਆਂ ਜੇਲਾਂ ਵਿੱਚ ਭੇਜਿਆ ਹੁਣ ਐਨਐਸਏ ਅਕਾਲੀ ਦਲ ਦੇ ਪੁਰਾਣੇ ਲੀਡਰ ਵੀ ਬਾਦਲ ਸਾਹਿਬ ਜਥੇਦਾਰ ਗੁਰਚਰਨ ਸਿੰਘ ਟੋੜਾ ਮੇਰੇ ਪਿਤਾ ਜੀ ਸਵਰਗਵਾਸੀ ਸਰਦਾਰ ਸੁਖਿੰਦਰ ਸਿੰਘ ਜਥੇਦਾਰ ਕੁਲਦੀਪ ਸਿੰਘ ਵਡਾਲਾ ਸਰਦਾਰ ਸੁਖਦੇਵ ਸਿੰਘ ਢੀਂਸਾ ਅਤੇ ਚੰਦ ਹੋਰ ਲੀਡਰਸ ਉਤੇ ਐਨਐਸਏ ਲਾ ਲਾ ਕੇ ਕਾਫੀ ਦਿਨ ਡਿਟੈਂਸ਼ਨਾਂ ਹੁੰਦੀਆਂ ਰਹੀਆਂ ਉਦੋਂ ਆਪਾਂ ਕਹਿੰਦੇ ਸੀ ਐਨਐਸਏ ਬਹੁਤ ਮਾੜੀ ਹੈ ਪਰੰਤੂ ਹੁਣ ਜਦੋਂ ਸਾਡੇ ਨੌਜਵਾਨਾਂ ਨੂੰ ਅਸਾਮ ਦੀ ਦਿਬਰੂਗੜ ਦਿਬਰੂਗੜ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਉਹਦੇ ਤੇ ਕੀ ਆ ਰਾਹ ਤਿਆਰ ਕੀਤਾ ਕੀ ਉਸ ਲਈ ਐਜੀਟੇਟ ਕੀਤਾ ਕੀ ਉਸ ਨੂੰ ਕੰਡੈਮ ਕੀਤਾ ਕੀ ਉਸ ਦੇ ਖਿਲਾਫ ਕੇਂਦਰ ਦੇ ਕੋਲ ਜਾਂ ਕਿਸੇ ਅਦਾਲਤ ਵਿੱਚ ਆਵਾਜ਼ ਉਠਾਈ ਮੈਨੂੰ ਨਜ਼ਰ ਨਹੀਂ ਆਈ ਸੋ ਇਹ ਚਾਰ ਮੁੱਦੇ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ ਪਬਲਿਕ ਡੋਮੇਨ ਵਿੱਚ ਦੱਸਨੇ ਚਾਹੀਦੇ ਨੇ ਉਹਨਾਂ ਨੂੰ ਆ ਕੇ ਕਹਿਣਾ ਚਾਹੀਦਾ ਵਾ ਕਿ ਆ ਚਾਰ ਮੁੱਦੇ ਆ ਚਾਰ ਮੁੱਦਿਆਂ ਦੇ ਉੱਤੇ ਸਾਡਾ ਸਟੈਂਡ ਹੈ ਇਹ ਇਸ ਲਈ ਮੈਂ ਕਹਿ ਰਿਹਾ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਜਦੋਂ ਹੋਂਦ ਵਿੱਚ ਆਇਆ ਪ੍ਰਾਇਮਰੀਲੀ ਇਹ ਇੱਕ ਘੱਟ ਗਿਣਤੀਆਂ ਦੀ ਪੰਜਾਬ ਦੀ ਸਿੱਖਾਂ ਦੀ ਕੌਮੀ ਜਮਾਤ ਸੀ ਵਿੱਚ ਨਾਲ ਕਿਸਾਨ ਵੀ ਆ ਜਾਂਦੇ ਨੇ ਔਰ ਇਹਨਾਂ ਨੇ ਜਦੋਂ ਅਨੰਦਪੁਰ ਸਾਹਿਬ ਦਾ ਰੈਜ਼ੋਲੂਸ਼ਨ ਘੜਿਆ origignal 1973 ਦੇ ਵਿੱਚ ਅਗਰ ਤੁਸੀਂ ਉਹ ਪੜੋਗੇ ਤਾਂ ਉਹਦੇ ਸਭ ਤੋਂ ਜਿਹੜਾ ਸਟਾਰ ਪੁਆਇੰਟ ਸੀਗਾ ਕਿ ਅਸੀਂ ਦੇਸ਼ ਵਿੱਚ ਵੱਧ ਅਧਿਕਾਰਾਂ ਲਈ ਲੜਾਈ ਲੜਾਂਗੇ ਮੋਰ ਪਾਵਰਸ ਮੋਰ ਆਟੋਨਮੀ ਟੂ ਸਟੇਟਸ ਵਾਕਿਆ ਗੱਲਾਂ ਨਾਲ ਪਰ ਹੁਣ ਕੀ ਹੋਇਆ ਕਿ ਜਦੋਂ ਬੀਜੇਪੀ ਦੇ ਨਾਲ ਇਹ ਭਾਈਵਾਲ ਵੀ ਸੀਗੇ ਉਦੋਂ ਤਾਂ ਇਹਨਾਂ ਨੇ ਆਟੋਨਮੀ ਦੀ ਗੱਲ ਹੀ ਕੋਈ ਨਹੀਂ ਕੀਤੀ ਜਿਹੜਾ 1 ਨੇਸ਼ਨ 1 ਟੈਕਸ ਆਇਆ ਜੀਐਸਟੀ ਉਹਦੇ ਨਾਲ ਤਾਂ ਸਾਡੀ ਰੈਂਦੀ ਖੁੰਦੀ ਜਿਹੜੀ ਆਰਥਿਕ ਆਟੋਨਮੀ ਸੀ ਉਹ ਵੀ ਕੇਂਦਰ ਨੇ ਹਥਿਆ ਲੀ ਸਾਰੇ ਸਬਜੈਕਟਸ ਹਥਿਆਲੇ ਨੇ এডੂਕੇਸ਼ਨ ਹੈਲਥ ਕੇਅਰ ਲੇਬਰ ਪੋਲਿਸੀਜ਼ ਸਾਰਾ ਕੁਝ ਉਹਨਾਂ ਦੇ ਕੋਲੋਂ ਉਹਨਾਂ ਜਿਹੜੇ ਪਹਿਲਾਂ ਆਜ਼ਾਦੀ ਦੇ ਵੇਲੇ ਸਾਡੇ ਸਬਜੈਕਟ ਸੀਗੇ ਜਿਹੜੇ ਸਟੇਟ ਸਬਜੈਕਟ ਸੀਗੇ ਉਹ ਸਾਰੇ ਸੈਂਟਰਲ ਲਿਸਟ ਵਿੱਚ ਚੱਕ ਕੇ ਪਾ ਲੇ ਲੇਕਿਨ ਸ਼੍ਰੋਮਣੀ ਕਾਲੀ ਦਲ ਤਾਂ ਉਹਨਾਂ ਦੇ ਨਾਲ ਭਾਈਵਾਲ ਬੈਠ ਕੇ ਬੈਠਾ ਔਰ ਲਾਸਟਲੀ ਐਮਐਸਪੀ ਜਿਹਦੇ ਕਰਕੇ ਇਹਨਾਂ ਨੇ ਬੀਜੇਪੀ ਨਾਲ ਗੱਠ ਜੋੜ ਤੋੜਿਆ ਸੀਗਾ ਆ ਚਰਚਾ ਚੱਲ ਰਹੀ ਹੈ ਕਿ ਸ਼੍ਰੋਮਣੀ ਕਾਲੀ ਦਲ ਭਾਜਪਾ ਦੇ ਨਾਲ ਗੱਠ ਜੋੜ ਕਰੇਗਾ ਤਾਂ ਕੀ ਐਮਐਸਪੀ ਲਾ ਲੀਗਲ ਗਾਰੰਟੀ ਬੀਜੇਪੀ ਨੇ ਬਣਾ ਦਿੱਤੀ ਹੈ ਕਿ ਬਸ ਐਵੇਂ ਸਿਰਫ ਆਪਾਂ ਕਿਉਂਕਿ ਚੋਣਾਂ ਆ ਗਈਆਂ ਨੇ ਤਾਂ 2 2 ਮੇਕ ਇਟ 4 ਕਿ ਸਾਨੂੰ ਵੋਟ ਚਾਹੀਦੀ ਦੋ ਵੋਟਾਂ ਸਾਡੀਆਂ ਦੋ ਬੀਜੇਪੀ ਦੀਆਂ ਤੇ ਚਾਰ ਵੋਟਾਂ ਸਾਡੇ ਕੋਲ ਆ ਗਿਆ ਅਗਰ ਤਾਂ ਇਹੀ ਰਣਨੀਤੀ ਦਾ ਰਾਜਨੀਤੀ ਹੈ ਫਿਰ ਇਹਦਾ ਮਤਲਬ ਹੈ ਕਿ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਕਿਸੇ ਜਿਹੜੀਆਂ ਅੱਜ ਦੀਆਂ ਇਸਟੈਬਲਿਸ਼ਡ ਪੋਲੀਟੀਕਲ ਜਮਾਤਾਂ ਪਾਰਟੀਆਂ ਨੇ ਪੰਜਾਬ ਦੀਆਂ ਤੇ ਦੇਸ਼ ਦੀਆਂ ਉਹਨਾਂ ਨਾਲੋਂ ਵੱਖ ਨਹੀਂ ਕੀ ਪਰੰਤੂ ਸ਼੍ਰੋਮਣੀ ਅਕਾਲੀ ਦਲ ਇਹ ਕਹਿੰਦਾ ਰਿਹਾ ਕਿ ਅਸੀਂ ਅਲੱਗ ਜਮਾਤ ਹੈ ਅਸੀਂ ਮਤਲਬ ਕੇਂਦਰ ਦੇ ਖਿਲਾਫ ਜੋ ਉਹ ਸੂਬਿਆਂ ਦੇ ਅਧਿਕਾਰ ਖੋਹ ਰਹੀ ਆ ਉਹਨਾਂ ਤੇ ਡਾਕਾ ਮਾਰੀ ਉਹਨਾਂ ਦੇ ਖਿਲਾਫ ਅਸੀਂ ਜਦੋਂ ਜਹਿਦ ਕਰਾਂਗੇ ਕਿ ਉਹ ਜਦੋਂ ਜਹਿਦ ਵਾਕਈ ਕਰ ਰਹੇ ਨੇ ਕੀ ਆਪਣਾ ਰੋਲ ਠੀਕ ਅਦਾ ਕਰ ਰਹੇ ਨੇ ਅੱਜ ਦਾ ਸਵਾਲ ਜਨਤਾ ਦੀ ਕਚਹਿਰੀ ਵਿੱਚ ਤੁਹਾਡੇ ذریعے ਮੈਂ ਰੱਖ ਦਿੱਤਾ ਵਾ ਸੁਖਵੀਰ ਸਿੰਘ ਬਾਦਲ ਜਿਹੜੇ ਪੰਜਾਬ ਬਚਾਓ ਯਾਤਰਾ ਕਰ ਰਹੇ ਨੇ ਉਮੀਦ ਕਰਦਾ ਵਾਂ ਕਿ ਮੇਰੇ ਜਵਾਬਾਂ ਦਾ ਇੱਕ ਦਲੀਲ ਦੇ ਨਾਲ ਜਵਾਬ ਜ਼ਰੂਰ ਦੇਣਗੇ ਔਰ ਉਹਨਾਂ ਦਾ ਇਹਨਾਂ ਦੇ ਉੱਤੇ ਕੀ ਕੀ ਸਟੈਂਡ ਹੈਗਾ ਉਹ ਪੰਜਾਬ ਦੇ ਲੋਕਾਂ ਲਈ ਸਿੱਖਾਂ ਦੀ ਕਚਹਿਰੀ ਦੇ ਵਿੱਚ ਉਸ ਨੂੰ ਕਲੈਰੀਫਾਈਜ਼ ਜ਼ਰੂਰ ਕਰ ਬਸ ਇੰਨਾ ਹੀ ਵਿਸ਼ਵਾਸਿਕਾ ਆ ਜਿਹੜੇ ਆਮ ਆਦਮੀ ਪਾਰਟੀ ਨਿਕਮੀਆਂ ਤੇ ਨਲੈਕ ਗੱਲਾਂ ਕਰਦੀ ਇਹਨਾਂ ਦੀ ਤਾਂ ਨਿਤ ਦਿਨ ਆਪਾਂ ਗੱਲਾਂ ਕਰਦੇ ਲੇਕਿਨ ਅੱਜ ਦੇ ਸਵਾਲ ਜਿਹੜੇ ਨੇ ਉਹ ਮੈਂ ਸੁਖਵੀਰ ਸਿੰਘ ਬਾਦਲ ਨੂੰ ਡਾਇਰੈਕਟਲੀ ਕੀਤੇ ਨੇ ਮੇਰੇ ਹਿਸਾਬ ਨਾਲ ਤਾਂ ਨਹੀਂ ਨਵਾਰੇ ਪਰ ਉਹ ਆਪ ਦੱਸਦੇ ਨੇ ਕਿ ਤਾਂ ਜ਼ਿਆਦਾ ਚੰਗਾ ਲੱਗੇਗਾ ਤੁਹਾਡਾ ਸਾਰਿਆਂ ਦਾ ਜੋੜਨ ਵਾਸਤੇ ਬਹੁਤ ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ